ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਇੱਕ ਖਾਸ ਖਬਰ ਆਪਣੇ ਚੈਨਲ Punjab Di Bani ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਲੁਧਿਆਣਾ ਦੇ ਸੁੰਦਰ ਨਗਰ ਚੌਂਕ ਦੇ ਵਿੱਚ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕੌਣ ਹੈ ਇਹ ਕਾਰਤਿਕ ਬੱਗਣ ਨਾਮ ਦਾ ਮੁੰਡਾ, ਜਿਹਦੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ? ਤੇ ਕੌਣ ਸੀ ਉਹ ਦੋ ਮੁੰਡੇ ਬਾਈਕ ਸਵਾਰ ਜਿਹੜੇ ਇਹਦਾ ਦਾ ਕਤਲ ਕਰਕੇ ਫਰਾਰ ਹੋ ਚੁੱਕੇ ਨੇ? ਇਹ ਕਾਰਤਿਕ ਬੱਗਣ ਤੇ ਕਾਰਤਿਕ ਦਾ ਦੋਸਤ ਦੋਨੇ ਸਕੂਟਰੀ ਤੇ ਤੇ ਉਹਨਾਂ ਦੀਆਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀਆਂ ਗਈਆਂ ਤੇ ਕਾਰਤਿਕ ਬੱਗਣ ਦਾ ਦੋਸਤ ਹਾਲੇ ਤੱਕ ਹਸਪੀਟਲ 'ਚ ਗੰਭੀਰ ਹਾਲਤ 'ਚ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰਤਿਕ ਦੀ ਕੁਛ ਬਾਈ ਸਾਲ ਉਮਰ ਸੀ, ਜਿਹਦੇ ਵਿੱਚ ਕਾਰਤਿਕ ਹੈ ਕਿ ਕਾਰਤਿਕ ਇੱਕ ਗੈਂਗਸਟਰ ਸੀ ਤੇ ਕੁਛ ਦਿਨ ਪਹਿਲਾਂ ਜੇਲ੍ਹੋਂ ਰਿਹਾਈ ਲੈ ਕੇ ਆਪਣੇ ਪਿੰਡ ਪਹੁੰਚਿਆ। ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਇਹ ਸਾਜ਼ਿਸ਼ ਇਹਦੇ ਕਤਲ ਕਰਨ ਦੇ ਨਾਲ ਇਹ ਜੇਲ੍ਹੋਂ ਹੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਸਾਜ਼ਿਸ਼ ਕੀਤੀ ਜਾ ਰਹੀ ਸੀ। ਤੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਬਹੁਤ ਹੀ ਜ਼ਿਆਦਾ ਛਾਣਬੀਣ ਕਰ ਰਹੀ ਹੈ ਤੇ ਨਾ ਹੀ ਉਹਨਾਂ ਕੋਲੇ ਕੋਈ ਪੱਕੇ ਸਬੂਤ ਮਿਲੇ ਨੇ, ਨਾ ਹੀ ਕੋਈ ਉਹਨਾਂ ਦੇ ਕੋਲੇ ਹਥਿਆਰ ਮਿਲੇ ਨੇ। ਕੌਣ ਸੀ ਇਹ ਕਾਰਤਿਕ ਨਾਮ ਦਾ ਮੁੰਡਾ? ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਹਾਂ ਕਿ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ।